ਫਿਰ ਤੁਹਾਡੇ ਉਲਾਂਭੇ ਆਉਂਦੇ ਨੇ ਕਿ ਜੀ ਪੰਜਾਬੀ ਸਿਨੇਮੇ ਤਾਂ ਹਾ ਹਾ ਹੀ ਹੀ ਹੋਈ ਆ, ਹੋਰ ਤਾਂ ਕੁਝ ਨਹੀਂ, ਉਹੀ ਕੁਝ ਬਣਾਈ ਜਾਂਦੇ ਹੋ। ਹੁਣ ਤੁਸੀਂ ਇੰਨੀ ਵਧੀਆ ਜੋ ਪੰਜਾਬ ਦੇ ਸਿਸਟਮ ਦੇ ਉੱਤੇ, ਜੋ ਪੰਜਾਬ 'ਚ ਅੱਜਕੱਲ੍ਹ ਵਾਪਰ ਰਿਹਾ ਹੈ, ਜੋ ਬੁਰਾਈਆਂ ਨੇ, ਐਂਟਰਟੇਨਿੰਗ ਦੇ ਨਾਲ, ਐਂਟਰਟੇਨ ਦੇ ਨਾਲ ਅਸੀਂ ਉਹ ਫਿਲਮ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਸਾਰੇ ਜਣੇ ਜੇ ਕੋਈ ਤੁਸੀਂ ਘੁੰਮਣ ਗਏ ਹੋ ਬਾਹਰ, ਛੁੱਟੀਆਂ ਕੱਟਣ, ਉਹ ਤੋਂ ਬਾਅਦ ਆ ਕੇ ਦੇਖਿਓ, ਫਿਲਮ ਲੱਗੀ ਰਹਿਣੀ ਆ। ਸਪੋਰਟ ਕਰੋ ਚੰਗੇ ਸਿਨੇਮੇ ਨੂੰ। ਸਾਊਥ ਵਾਲੇ ਆਪਣੇ ਸਿਨੇਮੇ ਨੂੰ ਪੂਰੀ ਸਪੋਰਟ ਕਰਦੇ ਆ ਜੀ, ਤਮਿਲ ਵਾਲੇ, ਕੰਨੜ ਵਾਲੇ, ਹਨਾ, ਤੇਲਗੂ ਵਾਲੇ, ਹਰ ਜਗ੍ਹਾ ਤੇ ਸਪੋਰਟ ਹੈ। ਤੁਸੀਂ ਵੀ ਕਰਦੇ ਹੋ, ਪਰ ਮੀਨਿੰਗਫੁਲ ਸਿਨੇਮੇ ਨੂੰ ਸਪੋਰਟ ਕਰੋ, ਚੰਗੇ ਸਿਨੇਮੇ ਨੂੰ ਸਪੋਰਟ ਕਰੋ। ਅਸੀਂ ਚੰਗਾ ਸਿਨੇਮਾ ਲੈ ਕੇ ਆਵਾਂਗੇ, ਸਾਡਾ ਸਿਨੇਮਾ ਵੱਡਾ ਹੋਊਗਾ। ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤਾਂ ਦਾ ਰੁਜ਼ਗਾਰ ਬਣਨਾ ਇਸ ਸਿਨੇਮੇ ਦੇ ਵਿੱਚੋਂ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਸਿਨੇਮੇ ਦੇ ਵਿੱਚੋਂ। ਸੋ ਮੈਂ ਇਹੀ ਅਪੀਲ ਕਰਦਾ ਜੀ ਆਲਵੇਜ਼ ਪੰਜਾਬੀ ਸਿਨੇਮੇ ਨੂੰ। ਹਾਂ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕੁਝ ਲੋਕ ਨਾ ਰਿਵਿਊ ਪਾਉਣ ਨੂੰ ਬਹੁਤ ਕਾਹਲੇ ਹੁੰਦੇ ਆ ਫਿਲਮਾਂ ਦੇ, ਉਹਨਾਂ ਨੇ ਨਾ ਸਾਡੇ ਨਾਲ ਕਿੜ ਕੱਢਣੀ ਹੁੰਦੀ ਆ। ਮੇਰੀ ਦੋ ਤਿੰਨ ਜਣਿਆਂ ਨਾਲ ਸ਼ਰੇਆਮ ਕਿੜ ਆ। ਇੱਕ ਤਾਂ ਹੈਗਾ ਬੰਬੇ ਤੋਂ, ਮੈਂ ਬੋਲਿਆ ਸੀ, ਬੁੜ੍ਹਾ ਬੰਦਾ ਉਹ, ਮੈਂ ਹੁਣ ਉਹਦੀ ਸ਼ਾਨ 'ਚ ਕੀ ਬੋਲਾਂ ਉਹਨੂੰ, ਬਜ਼ੁਰਗ ਬੰਦਾ। ਉਹਨੇ 82 83 'ਚ ਇੱਕ ਫਿਲਮ ਬਣਾਈ ਸੀ, ਵਲਗਰ ਸਿਰੇ ਦੀ ਮਸਤੀ, ਸਿਰੇ ਦੀ ਸਟੂਪਿਡ ਫਿਲਮ, ਜਿਹੜੀ ਤੁਸੀਂ ਮੇਰੇ ਖਿਆਲ 'ਚ ਬਰਦਾਸ਼ਤ ਹੀ ਨਹੀਂ ਕਰ ਸਕੋਗੇ। ਉਹ ਬੰਦਾ ਰਿਵਿਊ ਕਰਦਾ ਔਰ ਉਹ ਮੇਰੇ ਪਿੱਛੇ ਤਾਂ ਇੰਨਾ ਹੱਥ ਧੋ ਕੇ ਪਿਆ ਹੋਇਆ ਹੈ ਕਿ ਪਹਿਲਾਂ ਗਾਂਧੀ ਆਈ ਚੰਗੀ ਫਿਲਮ, ਉਹਦੇ ਬਾਰੇ ਉਹ ਬੋਲਿਆ। ਜਿਹੜੀ ਵੀ ਮੇਰੀ ਫਿਲਮ ਆਉਂਦੀ ਹੈ ਉਹਦੇ ਬਾਰੇ ਬੋਲਣਾ ਹੀ ਬੋਲਣਾ, ਕਿਉਂਕਿ ਮੈਂ ਉਹ ਬਾਬੇ ਨੂੰ ਪ੍ਰਸ਼ਾਦ ਦਿੱਤਾ ਹੋਇਆ ਵੀ ਤੂੰ ਚੰਗਾ ਬੋਲਿਆ ਕਰ, ਜਿਹੜੀ ਚੀਜ਼ ਮਾੜੀ ਆ ਉਹਨੂੰ ਮਾੜੀ ਕਿਹਾ ਕਰ, ਕਿੜ ਨਾ ਕੱਢਿਆ ਕਰ, ਹਨਾ। ਉਹ ਬੰਦਾ ਇਦਾਂ ਗੱਲ ਕਰਦਾ ਵੀ ਜਿਵੇਂ ਉਹਨੂੰ ਸਾਰੇ ਸਿਨੇਮੇ ਦੀ ਸਮਝ ਹੁੰਦੀ ਹੈ। ਮੈਂ ਕਹਿੰਦਾ ਜੀ ਤੁਸੀਂ ਆਓ, ਸਾਡੇ ਨਾਲ ਬੈਠੋ, ਜਿੱਦਾਂ ਦੀ ਤੁਸੀਂ ਸਕ੍ਰਿਪਟ ਕਹੋਗੇ ਉਦਾਂ ਦੀ ਆਪਾਂ ਲਿਖ ਲੈਂਦੇ ਹਾਂ, ਦੇਖ ਲੈਂਦੇ ਹਾਂ ਤੁਹਾਡੀ ਨੌਲੇਜ ਕਿੰਨੀ ਆ। ਉਹ 75 ਵਾਲਾ ਸਿਨੇਮਾ ਜਿਹੜਾ ਹੈਗਾ ਉਹਨਾਂ ਦੇ ਟਾਈਮ ਵਾਲਾ, ਉਹੀ ਦਿਮਾਗ 'ਚ ਬਾਬਾ ਹਲੇ ਤੱਕ ਫਸਾ ਕੇ ਬੈਠਾ। ਸੋ ਹੋਰ ਵੀ ਨੇ ਦੋ ਤਿੰਨ ਜਣੇ ਜਿਨ੍ਹਾਂ ਨੂੰ ਐ ਲੱਗਦਾ ਕਿ ਫਿਲਮ ਆਵੇ ਬਸ ਅਸੀਂ ਰਿਵਿਊ ਪਾ ਦਈਏ। ਹੁਣ ਉਸ ਬੰਦੇ ਨੇ, ਬੰਬੇ ਵਾਲੇ ਨੇ ਸਾਰੀ ਸਟੋਰੀ ਰਿਵੀਲ ਕੀਤੀ ਪਈ ਹੈ ਫਿਲਮ ਦੀ, ਸਾਰੀ ਕਹਾਣੀ। ਹੁਣ ਉਹ ਤੇ ਲੀਗਲੀ ਨੋਟਿਸ ਵੀ ਭੇਜੂਗੀ ਸਾਡੀ ਟੀਮ, ਉਹ ਤੇ ਕੇਸ ਵੀ ਹੋਊਗਾ, ਤਾਂ ਕਿ ਅਗਲੀ ਵਾਰ ਨੂੰ ਉਹਦੇ ਕੰਨ ਹੋ ਜਾਣ ਚੰਗੇ ਤਰੀਕੇ ਨਾਲ। ਤੇ ਇਹ ਲੋਕ ਨੇ ਜਿਹੜੇ ਪੰਜਾਬੀ ਸਿਨੇਮੇ ਦਾ ਘਾਣ ਕਰਦੇ ਨੇ। ਅਸਲੀ ਰਿਵਿਊ ਕਰਨ ਵਾਲੇ ਤੁਸੀਂ ਲੋਕ ਹੋ। ਤੁਸੀਂ ਜੇ ਕੋਈ ਤੁਹਾਡੇ ਨਾਲ ਦਾ ਫਿਲਮ ਦੇਖ ਕੇ ਆਇਆ, ਉਹ ਤੋਂ ਪੁੱਛਿਆ ਕਰੋ ਵੀ ਫਿਲਮ ਕਿਵੇਂ ਹੈ। ਇਹਨਾਂ ਲੋਕਾਂ ਨੂੰ ਸੁਣ ਕੇ ਕਦੇ ਵੀ ਆਪਣਾ ਮਨ ਨਾ ਬਣਾਇਆ ਕਰੋ, ਫਲਾਣੇ ਨੇ ਆਹ ਕਹਿਤਾ, ਫਲਾਣੇ ਨੇ ਆਹ ਕਹਿਤਾ, ਹਨਾ। ਕੋਈ ਰਿਵਿਊ ਕਰ ਤਾਂ ਬੈਠੇ ਨੇ, ਉਹਨਾਂ ਨੇ ਤਾਂ ਸਾਡੇ ਬਾਰੇ ਨੈਗੇਟਿਵ ਬੋਲ ਕੇ ਆਪਣੀ ਦੁਕਾਨਦਾਰੀ, ਆਪਣੇ ਵਿਊਜ਼ ਲੈਣੇ ਨੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੰਜਾਬ 'ਚ ਕੀ ਚੱਲ ਰਿਹਾ ਨਾ, ਕਿੱਦਾਂ ਦੀਆਂ ਵੀਡੀਓਜ਼ ਆ ਰਹੀਆਂ ਨੇ। ਵਿਊ ਲੈਣ ਲਈ ਬੰਦੇ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਆ। ਸੋ ਇਹੀ ਕਹਿਣਾ ਤੁਹਾਡੇ ਅੱਗੇ ਅਪੀਲ ਹੈ ਸਾਰਿਆਂ ਅੱਗੇ, ਬਹੁਤ ਚੰਗੀ ਫਿਲਮ ਹੈ। ਔਰ ਮੇਰੇ ਜਿੰਨੇ ਵੀ ਮੇਰੇ ਨਿਕਲੇ ਨੇ, ਉਹਨਾਂ ਨੇ ਇਹ ਕਿਹਾ ਕਿ ਯਾਰ ਦੇਵ, ਜਿੰਨੀਆਂ ਤੇਰੀਆਂ ਅਸੀਂ ਹੁਣ ਤੱਕ ਦੀਆਂ ਫਿਲਮਾਂ ਦੇਖੀਆਂ ਨੇ, ਸਾਨੂੰ ਬੈਸਟ ਫਿਲਮ ਲੱਗੀ। ਤੁਸੀਂ ਰਿਵਿਊ ਦੇਖੋ। ਮੈਂ ਤਾਂ ਇਹ ਗੱਲ 'ਚ ਯਕੀਨ ਹੀ ਨਹੀਂ ਕਰਦਾ ਕਿ ਮੈਂ ਫੇਕ ਚੀਜ਼ਾਂ ਕਰਾਂ ਜਾਂ ਨਕਲੀ ਚੀਜ਼ਾਂ ਕਰਾਂ ਜਾਂ ਲੋਕਾਂ ਦੇ ਮੂੰਹ 'ਚ ਜਾ ਕੇ ਅਸੀਂ ਮਾਈਕ ਦੇ ਦਈਏ ਤੇ ਪੁੱਛੀਏ ਆਪਣੇ ਆਪਣੇ ਰਿਸ਼ਤੇਦਾਰਾਂ ਦੇ ਵੀ ਤੁਸੀਂ ਪਾਓ ਜੀ, ਅਸੀਂ ਕੱਲ੍ਹ ਸਵੇਰੇ ਉੱਥੇ ਚਾੜ੍ਹਨੇ ਆ YouTube ਤੇ ਜਾਂ ਸੋਸ਼ਲ ਮੀਡੀਆ ਤੇ। ਅਸੀਂ ਤਾਂ ਰੀਅਲ ਜਿਹੜੇ ਵਿਊਜ਼ ਨੇ ਉਹ ਸਾਰੇ ਤੁਹਾਡੇ ਅੱਗੇ ਲਿਆਂਦੇ ਨੇ, ਜਿਹੜੇ ਲੋਕ ਬੋਲ ਰਹੇ ਨੇ, ਦਿਲੋਂ ਬੋਲ ਰਹੇ ਨੇ।
ਸੋ ਸਾਰਿਆਂ ਨੂੰ ਅਪੀਲ ਹੈ ਜੀ, ਚੰਗੇ ਸਿਨੇਮੇ ਨੂੰ ਸਪੋਰਟ ਕਰੋ। ਜਿਹੜੀ ਤੁਹਾਨੂੰ ਚੰਗੀ ਫਿਲਮ ਲੱਗਦੀ ਹੈ, ਉਹਨੂੰ ਜ਼ਰੂਰ ਦੇਖਣ ਜਾਓ। ਆਪਣੇ ਆਲੇ ਦੁਆਲੇ ਤੋਂ ਪੁੱਛ ਕੇ, ਰਿਵਿਊਕਾਰਾਂ ਤੋਂ ਬਚੋ। ਵੈਸੇ ਵੀ ਸਾਡੇ ਨਾਲ ਤਾਂ ਖੁੰਦਕ ਚੱਲਦੀ ਹੈ ਵੀ ਇਹ ਇਕੱਲੇ ਉੱਠੇ ਨੇ, ਇਕੱਲੇ ਚੱਲੇ ਨੇ। ਔਰ ਹੁਣ ਤਾਂ ਤੁਸੀਂ ਇਹ ਉਲਾਂਭਾ ਵੀ ਨਹੀਂ ਦੇ ਸਕਦੇ ਕਿ ਥੀਏਟਰ ਦੇ ਕਲਾਕਾਰਾਂ ਨੂੰ ਕੰਮ ਨਹੀਂ ਮਿਲਦਾ। ਹੁਣ ਤਾਂ ਥੀਏਟਰ ਦੇ ਕਲਾਕਾਰਾਂ ਨੂੰ ਭਰਪੂਰ ਕੰਮ ਮਿਲ ਰਿਹਾ ਜੀ, ਅੱਗੇ ਆ ਰਹੇ ਨੇ, ਲੀਡ ਤੇ ਆ ਰਹੇ ਨੇ, ਹਨਾ। ਅਸੀਂ ਇੱਕ ਸਿਨੇਮਾ ਤੁਹਾਡੀ ਸਪੋਰਟ ਨਾਲ ਅਸੀਂ ਸਿਨੇਮਾ ਇੱਕ ਤੋਰਿਆ, ਉਹਨੂੰ ਤੁਸੀਂ ਸਪੋਰਟ ਕੀਤੀ। ਸਗੋਂ ਸਾਨੂੰ ਹੋਰ ਸਪੋਰਟ ਕਰੋ ਤਾਂ ਕਿ ਅਸੀਂ ਚੰਗਾ ਤੇ ਵੱਡਾ ਸਿਨੇਮਾ ਲੈ ਕੇ ਆਈਏ। ਤੁਹਾਡੇ ਆਉਣ ਵਾਲੀ ਜਨਰੇਸ਼ਨ ਲਈ, ਆਪਣੀ ਆਉਣ ਵਾਲੀ ਜਨਰੇਸ਼ਨ ਲਈ ਇੱਕ ਰੁਜ਼ਗਾਰ, ਸਿਨੇਮਾ ਬਹੁਤ ਰੁਜ਼ਗਾਰ ਪੈਦਾ ਕਰਦਾ। ਜੇ ਤੁਸੀਂ ਸਪੋਰਟ ਨਹੀਂ ਕਰੋਗੇ ਤਾਂ ਲੋਕਾਂ ਨੇ ਫਿਲਮਾਂ ਬਣਾਉਣੀਆਂ ਬੰਦ ਕਰ ਦੇਣੀਆਂ ਨੇ। ਫਿਰ ਪੰਜਾਬ ਦੇ ਕਲਾਕਾਰਾਂ ਦੀ ਜਿਹੜੀ ਉਮੀਦ ਆ, ਆਸ ਆ, ਉਹ ਟੁੱਟ ਜਾਣੀ ਹੈ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਪਲੀਜ਼, ਵਿੱਚ ਕਾਲ ਆ ਗਈ ਸੀ ਜੀ, ਸੌਰੀ ਮਹਾਰਾਜ, ਕਾਲ ਨਾ ਕਰੋ ਵਿੱਚ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਸਾਰੇ ਜਣੇ ਜਾਓ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਰੇ ਜਣੇ ਜਾਓ, ਫਿਲਮ ਦੇਖੋ, Dakuaan Da Munda 3 ਸਿਨੇਮੇ 'ਚ ਲੱਗੀ ਹੋਈ ਹੈ। ਠੀਕ ਹੈ ਜੀ, ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਅੱਜ ਤੁਸੀਂ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਹੋ ਫਿਲਮ ਨੂੰ, ਸਾਰੇ ਕਿਤੇ ਹਾਊਸਫੁੱਲ ਜਾ ਰਹੇ ਨੇ। ਪਰ ਵੀਕ ਦੇ ਵਿੱਚ ਵੀ ਜਦੋਂ ਫਿਲਮ ਚੱਲਣੀ ਹੈ, ਜਦੋਂ ਵੀ ਮੌਕਾ ਮਿਲਦਾ ਤੁਹਾਨੂੰ, ਫਿਲਮ ਜ਼ਰੂਰ ਦੇਖ ਕੇ ਆਓ। ਜੇ ਕੋਈ ਭੁੱਲ ਚੁੱਕ ਹੋਈ ਹੋਵੇ, ਕਿਸੇ ਦੀ ਸ਼ਾਨ 'ਚ ਕੁਝ ਬੋਲਿਆ ਗਿਆ ਹੋਵੇ ਤਾਂ ਮਾਫੀ ਜੀ। ਸੋ ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ ਸਾਰਿਆਂ ਨੂੰ, ਬਾਬਾ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਤੁਸੀਂ ਸਾਡੀ ਆਸ ਹੋ। ਤੁਹਾਡੇ ਸਹਾਰੇ ਅੱਜ ਇਸ Dev Kharoud ਦੀ ਕੋਈ, ਜੇ ਤੁਸੀਂ ਲੋਕ ਪਿਆਰ ਕਰਨ ਵਾਲੇ ਨਾ ਹੋ ਤਾਂ ਸ਼ਾਇਦ ਅਸੀਂ ਅੱਜ ਜਿਹੜਾ ਸਿਨੇਮਾ ਕਰ ਰਹੇ ਹਾਂ ਨਾ ਕਰ ਪਾਉਂਦੇ। ਇੱਕ ਥੀਏਟਰ ਦੇ ਕਲਾਕਾਰ ਨੂੰ ਤੁਸੀਂ ਇੱਕ ਉਮੀਦ ਬਣਾਇਆ, ਇੱਥੇ ਤੱਕ ਲੈ ਕੇ ਆਂਦਾ। ਸੋ ਉਸ ਲਈ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਸਾਰੇ ਜਣੇ ਫਿਲਮ ਜ਼ਰੂਰ ਦੇਖ ਕੇ ਆਓ, ਪਰਿਵਾਰਾਂ ਸਮੇਤ ਜਾਓ। ਯੂਥ ਨੂੰ ਜੋ ਚਾਹੀਦਾ ਯੂਥ ਨੂੰ ਮਿਲੂਗਾ, ਜੋ ਪਰਿਵਾਰ ਨੂੰ ਚਾਹੀਦਾ ਉਹ ਪਰਿਵਾਰ ਨੂੰ ਮਿਲੂਗਾ। ਫੈਮਿਲੀ ਫਿਲਮ ਹੈ ਜੀ, ਸਪੋਰਟ ਕਰੋ। Thank you very much. ਤੇ ਫਿਰ ਰੂਬਰੂ ਹੁੰਨੇ ਆ ਜੀ ਤੁਹਾਡੇ ਸਾਰਿਆਂ ਦੇ। Thank you, thank you sir. ਇਸੇ ਤਰ੍ਹਾਂ ਸਪੋਰਟ ਬਣਾਈ ਰੱਖਿਓ। Thank you very much, thank you.